ਆਕਾਸ਼ਦੀਪ ਕਦੋਂ ਭਰਤੀ ਹੋਇਆ ਸੀ, ਕਿੰਨੀ ਉਮਰ ਸੀ?
ਉਹਦੀ ਉਮਰ 20 ਸਾਲ 5 ਮਹੀਨੇ ਦੀ ਸੀ ਜੀ। ਹਾਂਜੀ, 1.75 ਸਾਲ ਹੋ ਗਏ ਸੀ ਜੀ ਉਹਨੂੰ ਭਰਤੀ ਹੋਏ। ਇਸ ਬਾਰੇ ਸਾਨੂੰ ਕੁਝ ਵੀ ਪਤਾ ਨਹੀਂ ਸੀ। ਜੇ ਪਤਾ ਹੁੰਦਾ ਤੇ ਅਸੀਂ ਨਾ ਭੇਜਦੇ। ਸਾਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ ਸੀ। 12 ਅਪ੍ਰੈਲ ਨੂੰ ਛੁੱਟੀ ਆਇਆ ਜੀ, 27 ਅਪ੍ਰੈਲ ਨੂੰ ਵਾਪਸ ਗਿਆ ਜੀ। ਹਾਂਜੀ, 14 ਤਰੀਕ ਨੂੰ ਉਹਦੇ ਨਾਲ ਮੇਰੀ ਗੱਲ ਹੁੰਦੀ ਆ, ਸ਼ਾਮ ਨੂੰ ਵੀਡੀਓ ਕਾਲ ਵੀ ਹੁੰਦੀ ਆ। ਘਰ ਕਾਲ ਆਉਂਦੀ ਆ ਤੇ ਕਹਿੰਦੇ ਵੀ ਇਹ ਤੁਸੀਂ ਆਕਾਸ਼ਦੀਪ ਦੇ ਮਦਰ? ਮੈਂ ਕਿਹਾ ਹਾਂਜੀ। ਕਹਿੰਦੇ ਵੀ ਤੁਹਾਡੇ ਇੱਦਾਂ ਬੇਟੇ ਦੇ ਗੋਲੀ ਲੱਗ ਗਈ ਹੈ। ਤੇ ਸਰ ਅੱਗੇ ਮੇਰੇ ਤੋਂ ਉਹਨਾਂ ਨਾਲ ਗੱਲ ਨਹੀਂ ਹੋਈ। ਦੋ ਬੇਟੇ ਹੀ ਆ ਜੀ ਸਾਡੇ। ਹਾਂਜੀ, ਉਹ ਪੜ੍ਹ ਰਿਹਾ ਪਲੱਸ 2 'ਚ, NCC ਦੀ ਤਿਆਰੀ ਕਰ ਰਿਹਾ ਸੀ। ਮੱਧ ਪ੍ਰਦੇਸ਼ ਜਾਣਾ ਸੀਗਾ ਉਹਨੇ, ਹੁਣ ਕੈਂਪ ਉਹ 2-3 ਲਾ ਚੁੱਕਾ, ਪਰ ਉਹ ਇੰਨਾ ਕੁ ਡੋਲ ਗਿਆ ਕਿ ਮੰਮਾ ਮੈਂ ਤੁਹਾਨੂੰ ਛੱਡ ਕੇ ਜਾ ਨਹੀਂ ਸਕਦਾ।
ਹੁਣ ਤੱਕ ਤੁਹਾਡੇ ਕੋਲ ਕੋਈ ਲੀਡਰ ਆਏ? ਕਿਹੜਾ ਕਿਹੜਾ ਲੀਡਰ ਆਇਆ? ਮੁੱਖ ਮੰਤਰੀ, ਕੋਈ ਵਿਰੋਧੀ ਧਿਰ ਦਾ ਨੇਤਾ, ਕੋਈ ਵੱਡਾ ਲੀਡਰ?
ਕੋਈ ਨਹੀਂ ਆਇਆ। ਅਸੀਂ ਧੰਨਵਾਦੀ ਹਾਂ ਵੀ ਸਾਡੇ ਫਰੀਦਕੋਟ ਵੀ 3-4 ਕਿਲੋਮੀਟਰ ਆ ਅਤੇ 3-4 ਕਿਲੋਮੀਟਰ ਸੰਧਵਾਂ ਸਾਹਿਬ ਬੈਠੇ ਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹ ਬੇਟੇ ਦੇ ਇੱਕ ਵਾਰੀ ਆਏ ਆ, ਉਦੋਂ ਬਾਅਦ ਸਾਡੇ ਕੋਲੇ ਕੋਈ ਨਹੀਂ ਆਇਆ, ਨਾ DC ਸਾਹਿਬ ਆਇਆ, ਨਾ SSP ਸਾਹਿਬ ਦਾ। ਅਸੀਂ ਇਹਨਾਂ ਦਾ ਤਿੰਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀ ਇਹਨਾਂ ਕੋਲੇ ਟਾਈਮ ਨਹੀਂ ਨਿਕਲਿਆ ਸਾਡੇ ਜੋਗਾ।
ਤੁਸੀਂ ਹੁਣ ਮੰਗ ਕੀ ਕਰ ਰਹੇ ਹੋ?
ਮੰਗ ਤਾਂ ਇਹੀ ਕਰਦੇ ਹਾਂ ਜੀ ਵੀ ਜਿੰਨੇ ਵੀ ਅਗਨੀਵੀਰ ਆ ਇਹ ਰੈਗੂਲਰ ਕੀਤੇ ਜਾਣ, ਇਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ। ਜੋ ਪੰਜਾਬ ਸਰਕਾਰ ਵੱਲੋਂ ਹੱਕ ਬਣਦਾ ਉਹ ਇਹ ਦੇਣ, ਬਾਕੀ ਜਿਹੜਾ ਸੈਂਟਰ ਵੱਲੋਂ ਬਣਦਾ ਉਹ ਸੈਂਟਰ ਦੇਵੇ।
ਦੇਸ਼ ਦੀਆਂ ਸਰਹੱਦਾਂ ਤੇ ਜਦੋਂ ਵੀ ਮਾਹੌਲ ਤਣਾਅਪੂਰਵਕ ਹੁੰਦਾ ਤਾਂ ਸਾਡੇ ਦੇਸ਼ ਦੇ ਬਹੁਤ ਸਾਰੇ ਜਿਹੜੇ ਫੌਜੀ ਜਵਾਨ ਨੇ, ਉਹਨਾਂ ਨੂੰ ਦੇਸ਼ ਦੀ ਰੱਖਿਆ ਕਰਨ ਦੇ ਲਈ ਸ਼ਹਾਦਤਾਂ ਦੇਣੀਆਂ ਪੈਂਦੀਆਂ ਨੇ। ਹੁਣ ਵੀ ਭਾਰਤ ਪਾਕਿਸਤਾਨ ਦਾ ਜਿਹੜਾ ਮਾਹੌਲ ਹੈ ਤਣਾਅਪੂਰਵਕ ਹੋਇਆ ਸੀ ਤਾਂ ਸਾਡੇ ਦੇਸ਼ ਦੇ ਬਹੁਤ ਸਾਰੇ ਜਿਹੜੇ ਫੌਜ ਦੇ ਵੀਰ ਜਵਾਨ ਸੀ, ਉਹਨਾਂ ਨੂੰ ਆਪਣੀਆਂ ਜਾਨਾਂ ਕੁਰਬਾਨ ਕਰਨੀਆਂ ਪਈਆਂ। ਅੱਜ ਅਸੀਂ ਫਰੀਦਕੋਟ ਦੇ ਵਿੱਚ ਹਾਂ, ਜਿੱਥੇ ਇੱਕ ਨੌਜਵਾਨ ਨੇ ਆਕਾਸ਼ਦੀਪ ਥੋੜ੍ਹੀ ਦੇਰ ਪਹਿਲਾਂ ਹੀ ਅਗਨੀਵੀਰ ਸਿਲੈਕਟ ਹੋਇਆ ਸੀ ਭਾਰਤੀ ਫੌਜ ਦੇ ਵਿੱਚ ਤੇ ਬਾਰਡਰ ਦੇ ਉੱਤੇ ਦੇਸ਼ ਦੀ ਰੱਖਿਆ ਕਰ ਰਿਹਾ ਸੀ ਤੇ ਜਿਹਦੇ ਵਿੱਚ ਉਹਦੀ ਜਾਨ ਚਲੀ ਗਈ। ਪਰਿਵਾਰ ਸਾਡੇ ਨਾਲ ਹੈ, ਛੋਟੀ ਉਮਰ ਦੇ ਵਿੱਚ ਨੌਜਵਾਨ ਨੇ ਸ਼ਹੀਦੀ ਦਿੱਤੀ ਹੈ। ਪਰਿਵਾਰ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ ਕਿ ਕਦੋਂ ਭਰਤੀ ਹੋਇਆ ਸੀ, ਕਦੋਂ ਪਤਾ ਲੱਗਿਆ। ਮਾਤਾ ਜੀ ਸਾਡੇ ਨਾਲ ਨੇ। ਮਾਤਾ ਜੀ, ਆਕਾਸ਼ਦੀਪ ਕਦੋਂ ਭਰਤੀ ਹੋਇਆ ਸੀ, ਕਿੰਨੀ ਉਮਰ ਸੀ?
ਉਹਦੀ ਉਮਰ 20 ਸਾਲ 5 ਮਹੀਨੇ ਦੀ ਸੀ ਜੀ। ਹਾਂਜੀ, 1.75 ਸਾਲ ਹੋ ਗਏ ਸੀ ਜੀ ਉਹਨੂੰ ਭਰਤੀ ਹੋਏ ਨੂੰ। ਹਾਂਜੀ।
ਜਦੋਂ ਅਗਨੀਵੀਰ ਭਰਤੀ ਹੋਇਆ ਸੀਗਾ, ਬਹੁਤ ਸਾਰਾ ਸਾਡੇ ਸਿਆਸਤਦਾਨ ਰੌਲਾ ਵੀ ਪਾਉਂਦੇ ਆ ਕਿ ਅਗਨੀਵੀਰ ਤੇ ਰੈਗੂਲਰ ਭਰਤੀ ਦੇ ਵਿੱਚ ਫਰਕ ਹੈ। ਤੁਹਾਨੂੰ ਕੀ ਪਤਾ ਲੱਗਿਆ ਸੀ ਰੈਗੂਲਰ ਫੌਜੀ ਨੂੰ ਕੀ ਮਿਲਦਾ, ਅਗਨੀਵੀਰ ਨੂੰ ਕੀ ਮਿਲਦਾ ਤੇ ਅਗਨੀਵੀਰ ਨੇ ਡਿਊਟੀ ਕਿੱਥੇ ਦੇਣੀ ਹੁੰਦੀ ਹੈ ਤੇ ਰੈਗੂਲਰ ਫੌਜੀ ਨੇ ਕਿੱਥੇ ਦੇਣੀ ਹੁੰਦੀ ਹੈ?
ਇਸ ਬਾਰੇ ਸਾਨੂੰ ਕੁਛ ਵੀ ਪਤਾ ਨਹੀਂ ਸੀ। ਜੇ ਪਤਾ ਹੁੰਦਾ ਤੇ ਅਸੀਂ ਨਾ ਭੇਜਦੇ। ਸਾਨੂੰ ਇਸ ਬਾਰੇ ਕੁਛ ਵੀ ਪਤਾ ਨਹੀਂ ਸੀ ਜੀ।
ਹਾਂਜੀ।
ਆਕਾਸ਼ਦੀਪ ਦੀ ਡਿਊਟੀ ਹੈ ਕਿੱਥੇ ਸੀਗੀ?
ਸ਼੍ਰੀਨਗਰ ਸੀ ਜੀ। ਸਾਨੂੰ ਸ਼੍ਰੀਨਗਰ ਕਹਿੰਦਾ ਹੁੰਦਾ ਸੀ ਬੇਟਾ ਵੀ ਸ਼੍ਰੀਨਗਰ ਆ ਜੀ। ਹਾਂਜੀ।
ਤੇ ਲਾਸਟ ਵਾਰ ਆਕਾਸ਼ਦੀਪ ਕਦੋਂ ਆਇਆ ਸੀ, ਕਦੋਂ ਤੁਹਾਨੂੰ ਮਿਲਿਆ ਸੀਗਾ?
12 ਅਪ੍ਰੈਲ ਨੂੰ ਛੁੱਟੀ ਆਇਆ ਜੀ, 27 ਅਪ੍ਰੈਲ ਨੂੰ ਵਾਪਸ ਗਿਆ ਜੀ। ਹਾਂਜੀ। 14 ਤਰੀਕ ਨੂੰ ਉਹਦੇ ਨਾਲ ਮੇਰੀ ਗੱਲ ਹੁੰਦੀ ਆ, ਸ਼ਾਮ ਨੂੰ ਵੀਡੀਓ ਕਾਲ ਵੀ ਹੁੰਦੀ ਆ। ਬਹੁਤ ਵਧੀਆ ਗੱਲ ਕਰ ਰਿਹਾ, ਖਾਣਾ ਖਾ ਕੇ ਕਹਿੰਦਾ ਮੰਮਾ ਅੱਜ ਡਿਊਟੀ ਨਹੀਂ ਗੀ ਵੀ ਮੈਂ ਫਰੀ ਆ। ਬਹੁਤ ਵਧੀਆ ਗੱਲ ਕੀਤੀ ਉਹਨੇ। ਸੁਬਾਹ ਉਹਦੀ ਡਿਊਟੀ ਸੀ, ਅਸੀਂ ਕਾਲ ਕੀਤੀ, ਉਹਨੇ ਨਹੀਂ ਗੱਲ ਨਹੀਂ ਹੋ ਪਾਈ ਸਾਡੀ। ਚੱਲ ਅਸੀਂ ਕਿਹਾ ਡਿਊਟੀ 'ਤੇ ਹੋਊਗਾ। ਉਸ ਤੋਂ ਬਾਅਦ ਸਾਡੀ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਜੀ।
ਫਿਰ ਤੁਹਾਨੂੰ ਕਦੋਂ ਪਤਾ ਲੱਗਿਆ ਸੀ ਕਿ ਆਕਾਸ਼ਦੀਪ ਦੀ ਸ਼ਹਾਦਤ ਹੋ ਗਈ ਹੈ?
ਸਾਨੂੰ 10:04 'ਤੇ ਕਾਲ ਆਉਂਦੀ ਹੈ ਜੀ। ਪਹਿਲਾਂ ਇਹਨਾਂ ਨੂੰ ਆਉਂਦੀ ਆ, ਇਹਨਾਂ ਨੂੰ ਨਹੀਂ ਪਤਾ ਲੱਗਾ, ਫੋਨ ਅਟੈਂਡ ਨਹੀਂ ਹੋਇਆ, ਸ਼ਾਇਦ ਹੋਇਆ ਕਿ ਨਹੀਂ। ਪਰ ਮੈਨੂੰ ਜਦੋਂ ਘਰ ਕਾਲ ਆਉਂਦੀ ਹੈ ਅਤੇ ਕਹਿੰਦੇ ਵੀ ਇਹ ਤੁਸੀਂ ਆਕਾਸ਼ਦੀਪ ਦੇ ਮਦਰ? ਮੈਂ ਕਿਹਾ ਹਾਂਜੀ। ਕਹਿੰਦੇ ਵੀ ਤੁਹਾਡੇ ਇੱਦਾਂ ਬੇਟੇ ਦੇ ਗੋਲੀ ਲੱਗ ਗਈ ਹੈ। ਅਤੇ ਸਰ ਅੱਗੇ ਮੇਰੇ ਤੋਂ ਉਹਨਾਂ ਨਾਲ ਗੱਲ ਨਹੀਂ ਹੋਈ, ਪਰ ਵੀ ਉਹਨਾਂ ਨੇ ਵੀ ਬਹੁਤ ਅਫਸੋਸ ਨਾਲ ਗੱਲ ਕੀਤੀ ਸਾਡੇ ਨਾਲ। ਹਾਂਜੀ।
ਜਦੋਂ ਆਕਾਸ਼ਦੀਪ ਭਰਤੀ ਹੋਇਆ ਸੀ, ਭਰਤੀ ਹੋਣ ਦੇ ਬਾਵਜੂਦ ਤੁਸੀਂ ਕਦੇ ਉਹਨੂੰ ਉੱਥੇ ਮਿਲਣ ਗਏ ਜਿੱਥੇ ਡਿਊਟੀ ਸੀ ਜਾਂ ਜਿੱਥੇ ਟ੍ਰੇਨਿੰਗ ਹੁੰਦੀ ਸੀ?
ਹਾਂਜੀ, ਅਸੀਂ ਹਿਸਾਰ ਗਏ ਸੀ ਜੀ ਮਿਲਣ। ਬਹੁਤ ਵਧੀਆ ਸਾਨੂੰ ਮਾਣ ਸਨਮਾਨ ਦਿੱਤਾ ਗਿਆ ਉੱਥੇ। ਅਸੀਂ ਬੇਟੇ ਨੂੰ ਮਿਲ ਕੇ ਆਏ। ਸਾਨੂੰ ਐਂ ਸੀ ਵੀ ਕਿਤੇ ਗੇਟ 'ਚੋਂ ਮੋੜ ਦੇਣਗੇ ਵੀ ਮਿਲਣ ਨਹੀਂ, ਪਰ ਸਾਨੂੰ ਇੰਨੀ ਇੱਜ਼ਤ ਦਿੱਤੀ ਬਹੁਤ ਜ਼ਿਆਦਾ। ਹਾਂਜੀ। ਜਦੋਂ ਬੇਟਾ ਫਿਰ ਸ਼੍ਰੀਨਗਰ ਜਾ ਰਿਹਾ ਸੀ, ਇੱਥੋਂ ਘਰ ਦੇ ਅੱਗੋਂ ਲੰਘਿਆ, ਬੱਸ ਵਾਲੀ ਵੀਡੀਓ ਹੈ ਜਿਹੜੀ, ਉਹ ਘਰ ਦੇ ਅੱਗੋਂ ਜਾ ਰਿਹਾ ਸੀ। ਉਸ ਦਿਨ ਵੀ ਉਹਦੇ ਸਾਹਿਬ ਨੇ ਉਹ ਮਿਲਿਆ ਕਰਕੇ ਉਹਦੇ ਅਫਸਰ ਨਾਲ ਮਿਲੇ ਸੀ ਅਸੀਂ। ਉਹਨਾਂ ਨੇ ਦੇਖ ਲਿਆ ਵੀ ਆਕਾਸ਼ਦੀਪ ਦੇ ਮਾਤਾ ਪਿਤਾ ਖੜ੍ਹੇ ਆ, ਪਰ ਇਹਨਾਂ ਨੂੰ ਮਿਲਾ ਕੇ ਲਿਜਾਣਾ। ਉਹਨੇ ਕਿਹਾ ਸੀ ਮੰਮਾ ਕਾਨਵਾਈ ਰੁਕਣੀ ਨਹੀਂ ਵੀ ਨਹੀਂ ਮਿਲ ਸਕਦੇ, ਪਰ ਉਹਨਾਂ ਦੇ ਅਫਸਰ ਦੀ ਚੰਗਿਆਈ ਨੇ ਇੱਕ ਮਾਂ ਦੇ ਨਾਲ ਮੇਲ ਮਿਲਾਪ ਕਰਾਇਆ।
ਨਹੀਂ, ਜਿਹੜੀ ਉਹ ਬੱਸ ਵਾਲੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਉਹ ਛੁੱਟੀ ਨਹੀਂ ਸੀ ਆਇਆ, ਉਹ ਵੈਸੇ ਮਿਲ ਗਿਆ?
ਉਹ ਤਾਂ ਵੈਸੇ ਸ਼੍ਰੀਨਗਰ ਜਾ ਰਹੇ ਸੀ ਨਾ, ਕਾਨਵਾਈ ਇੱਧਰ ਦੀ ਲੰਘੀ ਸੀ ਜੀ, ਤਾਂ ਕਰਕੇ ਮੇਲ ਮਿਲਾਪ ਹੋ ਗਿਆ ਸੀ। ਸਾਨੂੰ ਕਹਿੰਦਾ ਮੰਮਾ ਰੁਕਣਾ ਨਹੀਂ, ਤੁਸੀਂ ਖੜ੍ਹ ਜਾਓ, ਬਾਏ ਕਰ ਸਕਦੇ ਹਾਂ। ਪਰ ਉਹਨਾਂ ਦੇ ਅਫਸਰ ਨੇ ਸਾਨੂੰ, ਅਸੀਂ ਮਿਲ ਕੇ ਆਏ ਹੋਏ ਸੀ ਹਿਸਾਰ, ਉਹਨਾਂ ਦੇਖਿਆ ਕਿ ਆਕਾਸ਼ਦੀਪ ਦੇ ਮਾਤਾ ਪਿਤਾ ਖੜ੍ਹੇ ਆ ਰੋਡ 'ਤੇ। ਅਸੀਂ ਰੋਡ 'ਤੇ ਖੜ੍ਹ ਗਏ ਵੀ ਚਲੋ ਦੇਖ ਲਾਂਗੇ, ਨਾ ਮਿਲਣ ਦੇਣਗੇ ਤਾਂ, ਪਰ ਉਹਨਾਂ ਨੇ ਸਾਨੂੰ ਮਿਲਾਇਆ ਬੇਟੇ ਨੂੰ ਬੱਸ ਰੋਕ ਕੇ।
ਇਹ ਕਿੰਨੀ ਤਰੀਕ ਦੀ ਗੱਲ ਸੀ?
ਇਹ ਤਰੀਕ 11ਵੇਂ ਮਹੀਨੇ ਦੀ 9 ਤਰੀਕ ਦੀ ਗੱਲ ਆ ਜੀ। ਹਾਂਜੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ? ਜਿਵੇਂ ਅਗਨੀਵੀਰ ਤੇ ਰੈਗੂਲਰ ਫੌਜੀ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਦੀ ਕਮੀ ਰਹਿ ਜਾਂਦੀ ਹੈ, ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਕਹਿੰਦੇ ਹਾਂ ਵੀ ਚਲੋ ਇਹ ਭਰਤੀ ਰੈਗੂਲਰ ਕੀਤੀ ਜਾਵੇ, ਮੰਗ ਤਾਂ ਇਹ ਵੀ ਆ, ਤੇ ਪਰ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਜੀ, ਬਸ।
ਇਹ ਉਹ ਮਾਂ ਆ ਜਿਹੜੇ ਕਹਿੰਦੇ ਆ ਕਿ ਉਹਨਾਂ ਦਾ ਨੌਜਵਾਨ ਬੱਚਾ ਜਿਹੜਾ 20 ਸਾਲ ਦੀ ਹਲੇ ਉਮਰ ਸੀ, ਦੇਸ਼ ਲਈ ਸ਼ਹਾਦਤ ਦਿੱਤੀ। ਹੁਣ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਉਹਨਾਂ ਦੇ ਪਿਤਾ ਜੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਲਾਸਟ ਵਾਰ ਤੁਹਾਡੀ ਕਦੋਂ ਗੱਲ ਹੋਈ ਸੀ ਆਕਾਸ਼ਦੀਪ ਨਾਲ?
ਆਕਾਸ਼ਦੀਪ ਨਾਲ ਜੀ ਮੌਤ ਹੋਣ ਤੋਂ ਪਹਿਲਾਂ 6:20-25 ਮਿੰਟ 'ਤੇ ਉਹਦੀ ਕਾਲ ਆਈ। ਅਸੀਂ ਮੱਝਾਂ ਚੋ ਰਹੇ ਸੀਗੇ ਦੋਨੇ ਜੀ ਉਹਦੀ ਕਾਲ ਆਈ ਵੀ ਮੰਮਾ ਫੋਨ ਕਿਉਂ ਨਹੀਂ ਚੁੱਕ ਰਹੀ? ਮੈਂ ਕਿਹਾ ਪੁੱਤ ਵੀ ਤੁਹਾਡਾ ਜਿਹੜਾ ਫੋਨ ਉਹਨਾਂ ਦਾ ਰਸੋਈ 'ਚ ਪਿਆ ਆਵੇ ਮੇਰੇ ਕੋਲੇ। ਮੇਰੇ ਨਾਲ ਵੀ ਗੱਲ ਕਰਾਈ ਉਹਦੀ, ਵਧੀਆ ਗੱਲ ਕੀਤੀ ਉਹਨੇ। ਕੋਈ ਨਹੀਂ, ਸ਼ਾਮ ਨੂੰ ਗੱਲ ਕੀਤੀ, ਸੁਬਾਹ ਉਹਦੀ ਕਾਲ ਆ ਗਈ, ਉਹਦੀ ਮੌਤ ਹੋ ਗਈ। ਇੰਨਾ ਸਾਨੂੰ ਪਤਾ ਲੱਗਾ। ਰੱਬ ਜਾਣੇ ਉਹਦੇ ਨਾਲ ਕੀ ਹੋਇਆ ਉੱਥੇ, ਕੀ ਨਹੀਂ ਹੋਇਆ, ਇਹ ਉਹਦੀ ਯੂਨਿਟ ਨੂੰ ਪਤਾ, ਚਾਹੇ ਉਹ ਪਰਮਾਤਮਾ ਨੂੰ ਪਤਾ ਵੀ ਕੀ ਹੋਇਆ ਉਹਦੇ ਨਾਲ।
ਜਿਵੇਂ ਤੁਹਾਡੀ ਤਾਂ ਫੌਜ ਦੇ ਬੜੇ ਸੀਨੀਅਰ ਲੋਕਾਂ ਨਾਲ ਗੱਲਬਾਤ ਹੋਈ ਨੇ, ਅਧਿਕਾਰੀਆਂ ਦੇ ਨਾਲ, ਤੁਸੀਂ ਨਹੀਂ ਕੋਈ ਗੱਲਬਾਤ ਕੀਤੀ? ਜਿਵੇਂ ਆਪਾਂ ਪਹਿਲਾਂ ਦੇਖਦੇ ਹਾਂ ਬਹੁਤ ਸਾਰੇ ਜਿਹੜੇ ਫੌਜੀ ਸ਼ਹੀਦ ਹੁੰਦੇ ਆ, ਉਹਨਾਂ ਦੀਆਂ ਯਾਦਗਾਰਾਂ ਬਣ ਜਾਂਦੀਆਂ ਨੇ, ਜਾਂ ਇਦਾਂ ਦੀ ਕੋਈ ਗੱਲ ਹੋਈ, ਜਾਂ ਅਗਨੀਵੀਰ ਨੂੰ ਕੀ ਕੀ ਮਿਲਣਾ?
ਹਜੇ ਤੱਕ ਤਾਂ ਕੋਈ ਉਹਨਾਂ ਨੇ ਉਹ ਤਾਂ ਇਨਕੁਆਇਰੀ ਚੱਲ ਰਹੀ ਕਹਿ ਰਹੇ ਆ ਜੇ, ਵੇਖੋ ਕਿ ਇਨਕੁਆਇਰੀ 'ਚ ਕੀ ਉਹ ਰਿਜ਼ਲਟ ਕੱਢਦੇ, ਕਿੱਧਰ ਨੂੰ ਜਾਂਦੇ, ਕੀ ਕਰਦੇ, ਉਹ ਫੌਜ ਦਾ ਕੰਮ ਆ ਜੀ, ਠੀਕ ਹੈ ਨਾ ਜੀ।
ਹੁਣ ਤੱਕ ਤੁਹਾਡੇ ਕੋਲ ਕੋਈ ਲੀਡਰ ਆਏ? ਕਿਹੜਾ ਕਿਹੜਾ ਲੀਡਰ ਆਇਆ? ਮੁੱਖ ਮੰਤਰੀ, ਕੋਈ ਵਿਰੋਧੀ ਧਿਰ ਦਾ ਨੇਤਾ, ਕੋਈ ਵੱਡਾ ਲੀਡਰ?
ਸਭ ਤੋਂ ਪਹਿਲਾਂ ਤਾਂ ਸਾਡੇ ਕੋਲ ਕੁਲਤਾਰ ਸਿੰਘ ਸੰਧਵਾਂ ਆਇਆ ਜੀ, ਫਿਰ ਗੁਰਦਿੱਤ ਸਿੰਘ ਸੇਖੋਂ, ਕਿੱਕੀ ਢਿੱਲੋਂ ਜੀ, ਬੰਟੀ ਰੋਮਾਣਾ ਅਤੇ ਬਲਦੇਵ ਸਿੰਘ ਮਾਸਟਰ, ਕਈ ਇਹੋ ਜਿਹੇ ਆਏ ਸਾਡੇ ਕੋਲ ਲੀਡਰ ਜਿਹੜੇ, ਪਰ ਇਕੱਲੀਆਂ ਫੋਟੋਆਂ ਹੀ ਖਿਚਾ ਕੇ ਗਏ, ਹੋਰ ਕੁਛ ਨਹੀਂ ਸਾਡੇ ਵੱਲ।
ਨਹੀਂ ਕੋਈ ਅਧਿਕਾਰੀ ਆਇਆ ਵੱਡਾ ਜਿਹਨੇ ਕੋਈ ਭਰੋਸਾ ਦਿੱਤਾ ਹੋਵੇ, ਕੋਈ ਗੱਲ ਹੋਈ ਹੋਵੇ?
ਨਹੀਂ ਜੀ, ਕੋਈ ਨਹੀਂ ਆਇਆ। ਅਸੀਂ ਧੰਨਵਾਦੀ ਹਾਂ ਵੀ ਸਾਡੇ ਫਰੀਦਕੋਟ ਵੀ 3-4 ਕਿਲੋਮੀਟਰ ਆ ਅਤੇ 3-4 ਕਿਲੋਮੀਟਰ ਸੰਧਵਾਂ ਸਾਹਿਬ ਬੈਠੇ ਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹ ਬੇਟੇ ਦੇ ਇੱਕ ਵਾਰੀ ਆਏ ਆ, ਉਦੋਂ ਬਾਅਦ ਸਾਡੇ ਕੋਲ ਕੋਈ ਨਹੀਂ ਆਇਆ, ਨਾ DC ਸਾਹਿਬ ਆਇਆ, ਨਾ SSP ਸਾਹਿਬ ਦਾ। ਅਸੀਂ ਇਹਨਾਂ ਦਾ ਤਿੰਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀ ਇਹਨਾਂ ਕੋਲ ਟਾਈਮ ਨਹੀਂ ਨਿਕਲਿਆ ਸਾਡੇ ਜੋਗਾ ਅਤੇ ਆਪਦੇ ਰੁਝਾਵਾਂ 'ਚ ਰਹੇ ਆ। ਪਰ ਮੈਂ ਵੀ ਪਾਰਟੀ ਦਾ ਇੱਕ ਵਰਕਰ ਹਾਂ, ਇਹਨਾਂ ਦਾ ਕੋਈ ਬਾਹਰਲਾ ਨਹੀਂ, ਪਰ ਇਹਨਾਂ ਦਾ ਫਰਜ਼ ਬਣਦਾ ਸੀ ਆਉਣ ਦਾ, ਪਰ ਹਜੇ ਤੱਕ ਕੋਈ ਨਹੀਂ ਆਇਆ ਸਰਕਾਰ।
ਤੁਸੀਂ ਹੁਣ ਮੰਗ ਕੀ ਕਰ ਰਹੇ ਹੋ?
ਮੰਗ ਤਾਂ ਇਹੀ ਕਰਦੇ ਹਾਂ ਜੀ ਵੀ ਜਿੰਨੇ ਵੀ ਅਗਨੀਵੀਰ ਆ, ਇਹ ਰੈਗੂਲਰ ਕੀਤੇ ਜਾਣ, ਇਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ। ਜੋ ਪੰਜਾਬ ਸਰਕਾਰ ਵੱਲੋਂ ਹੱਕ ਬਣਦਾ ਉਹ ਇਹ ਦੇਣ, ਬਾਕੀ ਜਿਹੜਾ ਸੈਂਟਰ ਵੱਲੋਂ ਬਣਦਾ ਉਹ ਸੈਂਟਰ ਦੇਵੇ।
ਤੁਹਾਡੇ ਕਿੰਨੇ ਬੱਚੇ ਸੀ? ਆਕਾਸ਼ਦੀਪ ਹੁਣੀ ਕਿੰਨੇ ਭੈਣ ਭਰਾ ਸੀਗੇ?
ਇਹ ਜੀ ਦੋ ਭਰਾ ਜੀ, ਆਕਾਸ਼ਦੀਪ ਦਾ 2014 1 2005 ਦਾ ਜਨਮ ਆ ਜੀ, ਅਤੇ ਜਿਹੜਾ ਛੋਟਾ ਉਹਦਾ 14/6/2008 ਦਾ ਜਨਮ ਆ ਜੀ।
ਦੋ ਬੇਟੇ ਹੀ ਹੈ ਜੀ, ਦੋ ਬੇਟੇ ਹੀ ਹੈ ਜੀ ਸਾਡੇ। ਹਾਂਜੀ, ਉਹ ਪੜ੍ਹ ਰਿਹਾ ਪਲੱਸ 2 'ਚ, NCC ਦੀ ਤਿਆਰੀ ਕਰ ਰਿਹਾ ਸੀ। ਮੱਧ ਪ੍ਰਦੇਸ਼ ਜਾਣਾ ਸੀਗਾ ਉਹਨੇ ਹੁਣ, ਕੈਂਪ ਉਹ 2-3 ਲਾ ਚੁੱਕਾ, ਪਰ ਉਹ ਇੰਨਾ ਕੁ ਡੋਲ ਗਿਆ ਕਿ ਮੰਮਾ ਮੈਂ ਤੁਹਾਨੂੰ ਛੱਡ ਕੇ ਜਾ ਨਹੀਂ ਸਕਦਾ। ਹਾਂਜੀ।
ਇਹ ਆਕਾਸ਼ਦੀਪ ਦੇ ਮਾਤਾ ਪਿਤਾ ਸੀਗੇ। ਤੁਸੀਂ ਦੇਖਿਆ ਹੋਣਾ ਪਿਛਲੇ ਜਿੰਨੇ ਮਜੀਠਾ ਦੇ ਇੱਕ ਪਿੰਡ ਦੇ ਵਿੱਚ ਬਹੁਤ ਸਾਰੇ ਲੋਕ ਸੀਗੇ ਜਿਹੜੇ ਜਾਲੀ ਨਕਲੀ ਸ਼ਰਾਬ ਪੀ ਕੇ ਜਿਨ੍ਹਾਂ ਦੀ ਮੌਤ ਹੋ ਗਈ ਸੀ। ਮੌਤ ਕਿਸੇ ਦੀ ਵੀ ਹੋਵੇ ਦੁਖਦਾਈ ਹੁੰਦੀ ਹੈ, ਕਿਉਂਕਿ ਪਰਿਵਾਰ ਨੂੰ, ਉਹਦੇ ਦੋਸਤਾਂ ਮਿੱਤਰਾਂ ਨੂੰ ਘਾਟਾ ਪੈਂਦਾ। ਪਰ ਅਸੀਂ ਇਸ ਗੱਲ ਦਾ ਜ਼ਿਕਰ ਇਸ ਕਰਕੇ ਕਰ ਰਹੇ ਹਾਂ, ਉੱਥੇ ਤੁਹਾਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਨਜ਼ਰ ਆਏ ਹੋਣਗੇ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੀ ਨਜ਼ਰ ਆਏ ਹੋਣਗੇ, ਉੱਥੇ ਤੁਹਾਨੂੰ ਵਿਕਰਮ ਮਜੀਠੀਆ ਵੀ ਨਜ਼ਰ ਆਏ ਹੋਣਗੇ, ਉੱਥੇ ਤੁਹਾਨੂੰ ਹੋਰ ਵੀ ਵੱਡੇ ਵੱਡੇ ਸਾਡੇ ਪੰਜਾਬ ਦੇ ਲੀਡਰ ਹੈ, ਸਿਆਸਤਦਾਨ ਹੈ, ਨਜ਼ਰ ਆਏ ਸੀਗੇ। ਪਰ ਇੱਥੇ ਇੱਕ 20 ਸਾਲ ਦੇ ਨੌਜਵਾਨ ਨੇ ਦੇਸ਼ ਦੇ ਲਈ ਕੁਰਬਾਨੀ ਦਿੱਤੀ, ਆਪਣੀ ਜਾਨ ਕੁਰਬਾਨ ਦਿੱਤੀ, ਸ਼ਹਾਦਤ ਦਿੱਤੀ। ਨਾ ਸਾਡੇ ਮੁੱਖ ਮੰਤਰੀ ਕੋਲ ਟਾਈਮ ਹੈ ਕਿ ਉਹ ਆਕਾਸ਼ਦੀਪ ਦੇ ਘਰ ਆ ਜਾਵੇ, ਉਹਦੇ ਮਾਂ-ਬਾਪ ਦੀਆਂ ਅੱਖਾਂ ਦੇ ਹੰਝੂ ਪੂੰਝ ਦੇਵੇ। ਨਾ ਸਾਡੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਕੋਲ ਟਾਈਮ ਹੈ, ਨਾ ਸਾਡੇ DC ਕੋਲ ਟਾਈਮ ਹੈ, ਨਾ ਸਾਡੇ ਹੋਰ ਕਿਸੇ ਅਧਿਕਾਰੀ ਕੋਲ ਟਾਈਮ ਹੈ ਤੇ ਨਾ ਹੀ ਸਾਡੇ ਵਿਕਰਮ ਮਜੀਠੀਆ ਕੋਲ ਟਾਈਮ ਹੈ। ਤੇ ਪਰਿਵਾਰ ਦੀਆਂ ਨਜ਼ਰਾਂ ਕੇਂਦਰ ਸਰਕਾਰ ਵੱਲ ਟਿਕੀਆਂ ਹੋਈਆਂ ਨੇ ਕਿ ਸਾਡਾ ਜਿਹੜਾ ਪੁੱਤ ਹੈ, ਜਿਹਨੇ ਦੇਸ਼ ਦੀ ਰੱਖਿਆ ਦੇ ਲਈ ਜਾਨ ਕੁਰਬਾਨ ਕਰਤੀ, ਉਹਨੂੰ ਘੱਟੋ ਘੱਟ ਅਮਰ ਸ਼ਹੀਦ ਦਾ ਦਰਜਾ ਤਾਂ ਮਿਲ ਜਾਵੇ ਤੇ ਜਿਹੜੀ ਪੰਜਾਬ ਸਰਕਾਰ ਹੈ ਉਹ ਵੀ ਉਹਦਾ ਮਾਨ ਸਨਮਾਨ ਬਹਾਲ ਕਰੇ। ਪਰ ਦੇਖਦੇ ਹਾਂ ਕਦੋਂ ਇਹਨਾਂ ਸਿਆਸਤਦਾਨਾਂ ਦੀ ਨਜ਼ਰ ਇਸ ਪਰਿਵਾਰ ਤੇ ਪੈਂਦੀ ਹੈ, ਉਸ ਛੋਟੀ ਉਮਰ ਦੇ ਨੌਜਵਾਨ ਦੀ ਸ਼ਹੀਦੀ ਦੀ ਸ਼ਹਾਦਤ ਤੇ ਪੈਂਦੀ ਹੈ ਤੇ ਇੱਧਰ ਨੂੰ ਕਦੋਂ ਹੀ ਆਉਂਦੇ ਆ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।